ਮਹਾਨ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਦੋ ਹਜ਼ਾਰ ਪੱਚੀ ਜਨਵਰੀ ਤੋਂ ਲੈ ਕੇ ਅੱਜ ਤੇਈ ਤਰੀਕ ਦੇ ਵਿੱਚ ਸ਼ਾਮਲ ਕੀਤਾ ਵਾ। ਇਸ ਨਗਰ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹਰ ਸਾਲ ਸਾਲਾਨਾ ਸ਼ੋਭਾ ਯਾਤਰਾ ਦਾ ਆਰੰਭ ਪ੍ਰਭੂ ਦੀ ਕਿਰਪਾ ਨਾਲ ਕੀਤਾ ਜਾਂਦਾ ਹੈ। ਇਹ ਸ਼ੋਭਾ ਯਾਤਰਾ ਸਿਰਫ ਇੱਕ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦੇਣ ਲਈ ਤੇ ਪਰਮੇਸ਼ਰ ਦੇ ਨਾਮ ਨੂੰ ਉੱਚਾ ਕਰਨ ਲਈ, ਜਿਹੜਾ ਸਾਰਿਆਂ ਦੇ ਪਰਮੇਸ਼ਰ ਇੱਕ ਆ, ਤੇ ਬਹੁਤ ਸਾਰੇ ਸੇਵਕਾਂ ਨੂੰ ਲੈ ਕੇ ਆਉਂਦਾ ਵਾ। ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਪਿਆਰੀ ਭੈਣ ਡਾਕਟਰ ਸਿਮਰਨ ਐਮਡੀ, NISHKAM SEWA SOCIETY ਦੇ ਡਾਇਰੈਕਟਰ, ਉਹਨਾਂ ਇਸ ਜਗ੍ਹਾ ਤੇ ਸਮਾਂ ਕੱਢਿਆ ਵਾ। ਉਹਨਾਂ ਦੇ ਨਾਲ ਸਾਡੇ ਐਕਸ ਸਰਪੰਚ ਸਰਦਾਰ ਬਿਕਰਮਜੀਤ ਸਿੰਘ ਜੀ, ਉਹ ਵੀ ਆਏ ਨੇ, ਤੇ ਉਹੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਬਹੁਤ ਸਾਰੇ ਸੇਵਕ ਆਏ ਨੇ ਜਿਹੜੇ ਚਰਚ ਨਾਲ ਸੰਬੰਧਿਤ ਨੇ ਜਾਂ ਸਾਰੇ ਚਰਚਾਂ ਦੇ ਸੇਵਕ ਸਾਡੇ ਨਾਲ ਨੇ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਸ ਜਗ੍ਹਾ ਤੇ ਸ਼ੋਭਾ ਯਾਤਰਾ ਜਦੋਂ ਆਰੰਭ ਹੋਣੀ ਆ ਉਹਦੇ ਵਿੱਚ ਆਏ ਨੇ। ਤੇ ਬਹੁਤ ਅਸੀਂ ਧੰਨਵਾਦੀ ਹਾਂ ਆਪਣੇ ਭੈਣ ਜੀ ਦੇ ਕਿ ਜਿਨ੍ਹਾਂ ਨੇ ਸੇਵਕਾਂ ਦਾ ਬਹੁਤ ਵੱਡਾ ਮਾਣ ਕੀਤਾ ਵਾ। ਇੱਕ ਸੇਵਕ ਦਾ ਮਾਣ ਤੇ ਦਿੱਤਾ ਦਾਨ ਕਦੇ ਵਿਅਰਥ ਨਹੀਂ ਜਾਂਦਾ। ਸਰਪੰਚ ਸਾਹਿਬ ਦੇ ਵੀ ਬਹੁਤ ਧੰਨਵਾਦੀ ਹਾਂ। ਸਾਡੇ ਸਰਦਾਰ ਰਣਜੋਤ ਸਿੰਘ ਜੀ ਨਹੀਂ ਆ ਸਕੇ, ਕਿਤੇ ਗਏ ਨੇ, ਤੇ ਸਾਡੇ ਲੀਡਰ ਸਾਹਿਬ ਵੀ ਬਿਜ਼ੀ ਨੇ ਕਿਸੇ ਕਾਰਨਾਂ ਕਰਕੇ, ਉਹ ਵੀ ਇਸ ਜਗ੍ਹਾ ਤੇ ਨਹੀਂ ਪਹੁੰਚ ਸਕੇ, ਤੇ ਕਿਸੇ ਨੇ ਫੀਲ ਨਹੀਂ ਕਰਨਾ, ਉਹ ਸਾਡੇ ਨਾਲ ਨੇ। ਸਾਡੇ ਕੋਲ ਮੋਹਨ ਮਸੀਹ ਜਿਹੜੇ ਕਿ ਬਲਾਕ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ। ਪ੍ਰਭੂ ਨੇ ਉਹਨਾਂ ਨੂੰ ਅਹੁਦੇ ਦਿੱਤੇ ਨੇ। ਤੇ ਸਾਡੇ ਕੋਲ ਜਿਹੜਾ ਇੱਕ ਸਪੈਸ਼ਲ ਗਿਫਟ ਆਇਆ ਸੀ, ਸਾਡੇ ਨੌਜਵਾਨ ਭੈਣ ਹੀ ਕਹਿਣਾ ਪੈਣਾ ਸਾਨੂੰ, ਕੋਈ ਵੀ ਰਿਸ਼ਤਾ ਵਾ, ਜਸਪਾਲ ਸਾਡੇ ਭਰਾ, ਉਹਨਾਂ ਦੀ ਪਤਨੀ, ਉਹਨਾਂ ਨੇ ਵੀ ਜਿਹੜੇ ਕਿ ਮਫਲਰਾਂ ਦੀ ਸੇਵਾ ਕੀਤੀ ਸੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਕਿ ਜਿਨ੍ਹਾਂ ਸੇਵਾ ਕੀਤੀ ਆ। ਤੇ ਜਿਨ੍ਹਾਂ ਨੇ ਟਰੈਕਟਰ ਟਰਾਲੀਆਂ ਨਾਲ ਸੇਵਾ ਕਰਨੀ ਆ, ਅਸੀਂ ਥੋੜਾ ਜਿਹਾ ਲੇਟ ਚੱਲ ਰਹੇ ਹਾਂ, ਤੇ ਖੁਦਾ ਕਿਰਪਾ ਕਰੇ ਮੌਸਮ ਚੰਗਾ ਦੇਵੇ। ਤੁਸੀਂ ਸਾਰਿਆਂ ਨੇ ਪੈਦਲ ਚੱਲਣਾ। ਜਦੋਂ ਦੁਬਾਰਾ ਅਸੀਂ ਜਾਵਾਂਗੇ ਪਿੰਡ ਤੋਂ ਤੇ ਫਿਰ ਅਸੀਂ ਜਿਹੜੇ ਕੋਈ ਸਾਧਨਾਂ ਵਿੱਚ ਬੈਠਾਂਗੇ, ਤੇ ਮਿਹਰਬਾਨੀ ਕਰਕੇ ਸਾਰੇ ਪੈਦਲ ਚੱਲਾਂਗੇ। ਤੇ ਜਿੱਥੇ ਜਿੱਥੇ ਸੇਵਾ ਲਾਈ ਗਈ ਆ, ਟਰੈਕਟਰ ਟਰਾਲੀਆਂ ਵਾਲੇ ਨਾਲ ਨਾਲ ਲੈ ਕੇ ਆਉਣ। ਇੱਕ ਲੜਕੀਆਂ ਵਾਲੀ ਟਰਾਲੀ ਤੇ ਇੱਕ ਪ੍ਰਸ਼ਾਦ ਵਾਲੀ ਤੇ ਇੱਕ ਸੇਵਕਾਂ ਵਾਲਾ ਅੱਗੇ ਅੱਗੇ ਜਾਏਗਾ। ਤੇ ਹੁਣ ਜਿਹੜਾ ਗੁਬਾਰਿਆਂ ਦਾ ਗੁਲਦਸਤਾ ਬਣਾਇਆ, ਸਰਪੰਚ ਸਾਹਿਬ, ਸਾਰੇ ਪਾਸਟਰ ਇੱਕ ਦਾਇਰਾ ਬਣਾ ਲਓ। ਤੇ ਇਹਦੇ ਨਾਲ ਸਾਡੇ ਕੋਲ ਭੈਣਾਂ ਚ- ਧਿਆਨਪੁਰ ਤੋਂ ਹੀ ਪਹੁੰਚੀਆਂ ਨੇ, ਉਹਨਾਂ ਦਾ ਵੀ ਧੰਨਵਾਦ, ਪਾਸਟਰਾਣੀਆਂ ਦਾ ਵੀ ਧੰਨਵਾਦ ਜਿੰਨੇ ਆਏ ਨੇ। ਤੇ ਇੱਕ ਪ੍ਰਸਾਦ ਸਾਡੇ ਹਰ ਸਾਲ ਭਾ- ਭਾਈ ਕੁਲਦੀਪ ਸੇ ਕੁਲਦੀਪ ਮਸੀਹ, ਉਹਨਾਂ ਦੇ ਡੈਡੀ ਜੀ ਵੀ ਆਏ ਨੇ, ਉਹ ਹਰ ਸਾਲ ਪ੍ਰਸਾਦ ਦੀ ਸੇਵਾ ਕਰਦੇ ਨੇ। ਤੇ ਸੇਵਾਦਾਰਾਂ ਨੂੰ ਬੇਨਤੀ ਕਿ ਪ੍ਰਸਾਦ ਚੁੱਕ ਕੇ ਤੇ ਉਸ ਪ੍ਰਸਾਦ ਵਾਲੀ ਜਗ੍ਹਾ ਤੇ ਰੱਖ ਲਓ, ਤੇ ਜੇ ਰੱਖ ਲਿਆ ਤੇ ਖੁਦਾ ਤੁਹਾਨੂੰ ਬਰਕਤ ਦੇਵੇ। ਤੋ ਨਾਰਾ ਮਾਰਾਂਗੇ, ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਉਸ ਪਾਸੇ ਇਧਰ ਆ ਜਾਓ। ਚਲੋ ਜਿੰਨੇ ਕੁ ਜਾਣੇ ਹੱਥ ਪਾ ਸਕਦੇ ਹੋ। ਹੂੰ ਚਲੋ ਇੱਧਰ ਤਾਂ ਚੁੱਕ ਦੋ ਹੱਥ। ਛੱਡ ਦਈਏ।
ਰਹਿਣ ਦਿਓ।
ਤੇ ਚੱਲਣ ਤੋਂ ਪਹਿਲਾਂ ਇਹ ਵਧਾਈਆਂ ਮਿਲਦੀਆਂ ਰਹਿਣੀਆਂ ਨੇ ਭੈਣ ਜੀ ਨੂੰ, ਸਰਪੰਚ ਸਾਹਿਬ ਨੂੰ, ਤੇ ਇੱਕ ਹੋਰ ਵੀ ਬਹੁਤ ਸੇਵਾ ਕਰਦੇ ਨੇ, ਤੇ ਇਹਨੂੰ ਸੇਵਾ ਦਾ ਮੌਕਾ ਦਿਆ ਕਰੋ। ਕੋਈ ਦੁੱਖ ਤਕਲੀਫਾਂ ਤੇ ਸੁਣੀਆਂ ਤੇ ਆਉਂਦੀਆਂ ਹੀ ਨੇ। ਤੁਹਾਡੇ ਗਵਾਂਢ ਹਸਪਤਾਲ ਤੁਹਾਡਾ ਹੀ ਹਸਪਤਾਲ ਆ, ਤੇ ਇਹ ਵੀ ਕੰਮ ਤੁਸੀਂ ਉਹਨਾਂ ਕੋਲੋਂ। ਤੋਂ ਸਾਰਿਆਂ ਦੇ ਬਹੁਤ ਧੰਨਵਾਦ। ਹੁਣ ਅਸੀਂ ਸਫ਼ਰ ਕਰਾਂਗੇ ਪਿੰਡ ਦੇ ਚਾਰ ਚੁਫੇਰੇ।